ਕੋਈ ਤਾਂ ਨੈਕਸਟ ਤਰੀਕ ਪਈ ਆ ਜੀ ਉਹ 7 ਤਰੀਕ ਪਈ ਆ ਅਦਾਲਤ ਚ ਜਿਹੜੀ ਗੱਲ ਮੈਂ ਕੀਤੀ ਆ ਜੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁਕਣੀ ਪਾਉਗੀ ਕਿ ਉਸ ਗੈਰ ਕਾਨੂੰਨੀ ਕੰਮ ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰुणਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਜਿਵੇਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ बार-बार ਕਹਿ ਰਿਹਾ ਸੀਗਾ ਕਿ ਮੇਰੇ ਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਔਨ ਦਾ ਪ੍ਰੋਟੈਕਟ ਸਟੋਪ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਹੈ ਬਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਹੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਕੇ ਮਾਰ ਮਾਰ ਕੇ ਮਤਲਬ ਲਈ ਫਿਰਦੇ ਸੀ ਉਦੋਂ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਠੱਲ ਗਿਆ ਖਤਰਾ ਤਾਂ ਇਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਆ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਔਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ 'ਚ ਚਾਹੇ ਆਨਰਬਲ ਸੁਪਰੀਮ ਕੋਰਟ ਹੈ ਜਾਂ ਆਨਰਬਲ ਹਾਈ ਕੋਰਟ ਹੈ ਚਾਹੇ ਆਨਰਬਲ ਆਪਣਾ ਲੋਅਰ ਕੋਰਟ ਨੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉੱਥੇ ਜੁਡੀਸ਼ਰੀ ਰੀਅਲੀ ਹੈਸ ਟੂ ਸਟੈਪ ਇਨ ਐਂਡ ਸਟੈਪ ਅਪ ਔਨ ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਲੇਕ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ ਚ ਹੋਵੇ ਕੋਰਟ ਦੀ ਕਸਟਡੀ ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੀਆ ਹੋਣ ਤੇ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰਡੈਂਟ ਜੇਲ ਲਾਪੇ ਦੀ ਏ ਡੀ ਜੀ ਪੀ ਜੇਲ ਲਾਪੇ ਦੀ ਆਈ ਜੀ ਜੇਲ ਮੁਹੰਮਦ ਤੈਬ ਦੀ ਅਰुणਪਾਲ ਦੀ ਅ ਇੰਦਰਜੀਤ ਕਾਲੋ ਦੀ ਡੀ ਜੀ ਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਦੀ ਕਿ ਜਵਾਬਦੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਦੇ ਉੱਤੋਂ ਦੀ ਹੈ ਮੀਤਿਆ ਸਾਹਿਬ ਤੁਸੀਂ ਹੈਂਡ ਵੀਕਰ ਨੇ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਜਾਈ ਤੁਸੀਂ ਹਾਲਾਤ ਉਹਦੇ ਤੇ ਕੀ ਰੁਕ ਰਿਹਾ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਤਿਹਗੜ੍ਹ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਥੋੜੂ ਜਿਹੀ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਉਹਨਾਂ ਨੇ ਹਿਅਰਿੰਗ ਕੀਤੀ ਇਨ ਕੋਰਟ ਇਨ ਇਨ ਜੇਲ੍ਹ بارہیرنگ کرنے ਤੋਂ ਬਾਅਦ ਇੱਕ ਆਰਡਰ پاس ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ پاس ਹੋਈ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ ਸਰਕਾਰ ਦੀ ਘਬਰਾਹਟ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲਿਆ ਹਾਂ ਜੀ ਲਾ ਮਹੀਨੇ ਬਾਅਦ ਜੀ ਕੀ ਉਹਨਾਂ ਕੋਲ ਇਹ ਤਿੰਨ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਾਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ ਕੋਲ ਹੈ ਜੇਲ ਦਵੇ ਨਾ ਘਬਰਾਉਂਦੇ ਕਿ ਕੀ ਗਲਤ ਕੰਮ ਕਰ ਰਹੇ ਸੀ ਅੱਜ ਔਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰ ਇਟੈਂਡੈਂਟ ਜੇਲ ਆਈਜੀ ਮੁਹੰਮਦ ਐਰਨਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਚੱਤ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਵਤਾਰ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਘਬਰਾਹਟ ਸੀ ਏਡੇ ਬਕਲਾੜ ਸੀ ਮਜੀਠੀ ਇਹ ਬਾਰੇ ਕੈਮਰੇ ਵਿੱਚ ਕੈਮਰੇ ਵਿੱਚ ਹੀ ਦੇਖਦੇ ਸੀ ਅਫਸਰ ਵੀ ਸੀ ਕੁਝ ਰਲੇ ਮਿਲੇ ਸੀ ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾ ਵੀ ਦੱਸ ਦੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਕਹਿੰਦਾ ਕਦੋਂ ਤੁਸੀਂ ਜਿਆਦਾ ਕਾਲੇ ਨਾ ਪਾਓ ਜੇ ਤੋ ਤਾਂ ਮੈਂ ਆਪ ਬਗੀਚਾ ਸਾਹਿਬ ਚੋਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ ਔਰ ਕੀ ਕਰਦੇ ਸੀ ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲੋਂ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋ ਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆਜੇ ਜਾਂ ਕੋਈ ਹੁਣ ਗੋਚਲ ਕਾਨ ਨੇ ਚ ਬਾਥਰੂਮ ਚ ਜਿਹਨੇ ਨਹਾਣਾ ਧੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤੋਂ ਉਹਨੇ ਬਦਲ ਨਹੀਂ ਆ ਲਾਉਣੀ ਆ ਇਸ ਹੱਦ ਤੱਕ ਸਰਕਾਰ ਗਿਰ ਗਈ ਸੀ ਬਕਲਾਹਟ ਸੀ ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ 10 ਜਨਵਰੀ ਨੂੰ ਮੈਂ ਤੁਸੀ ਵੇਖੋ ਕੋਈ ਮੇਰੀ ਗੱਲ ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ ਮੈਂ ਤੁਹਾਨੂੰ ਵਿੱਧ ਤਰੀਕ ਕਹਿ ਰਿਹਾ ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ ਇਹ ਵਿਊਇੰਗ ਹੋਈਆ 11 ਤੋਂ 3 ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ ਇਸ ਲਈ ਮੈਂ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾ ਆਫਰ ਹੈੱਡ ਆਫਿਸ ਚੰਡੀਗੜ੍ਹ ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ ਨਾਲ ਹੀ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾਸ ਔਰ ਜੇਲ ਉਦੋਂ ਤੋਂ ਸਾਰਾ ਕੁਝ ਸਪਸ਼ਟ ਹੋ ਜਾਊਗਾ ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਔਰ ਜਿਹੜੇ ਲੋਕਾਂ ਨੇ ਅப்சਰਾ ਨੇ ਗੈਰ ਕਾਨੂੰਨੀ ਕੰਮ ਕੀਤਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦਰਹਾਉਣਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਛੁਕੂਗਾ ਮਜੀਠੀਆ ਤੇਨੂੰ ਐਕਸਪੋਜ਼ ਕਰਕੇ ਰਹੂਗਾ ਰੁਕੂਗਾ ਛੁਕੂਗਾ ਤੇ ਗੁਰੂ ਦੀ ਸੰਗਤ ਅੱਕੇ ਦਾ ਜ਼ਰੂਰ ਛੁਕੂਗਾ ਸੱਚੇ ਬਾਦਸ਼ਾਹ ਕੇ ਜ਼ਰੂਰ ਛੁਕੂਗਾ ਮਗਰ ਜਿਹੜੇ ਤਾਨਾਸ਼ਾਹ ਗੈਰ ਕਾਨੂੰਨੀ ਕੰਮ ਕੋਟਾ ਨੂੰ ਝੂਠ ਬੋਲ ਰਹੇ ਆ ਜੱਜ ਸਾਹਿਬਾਨਾ ਨੂੰ ਮਿਸਲੀਡ ਕਰ ਰਹੇ ਆ ਫੋਰ ਦਾ ਲਾਰਜੇਸਟ ਇੰਟਰਸਟ ਆਫ ਹਿਊਮਨ ਰਾਈਟਸ ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾਊਗਾ ਜਿਹੜੀ ਵੀ ਉਹ ਜਿਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ ਕੋਈ ਉਹ ਵੀਡੀਓ ਬਣਾਉਣ ਦੀ ਤਿਆਰੀ ਚ ਸੀ ਕਿ ਵੀ ਤੁਹਾਨੂੰ ਚੁੱਪ ਕਰਾਉਣ ਦੇ ਲਈ ਹੋਰ ਕੀ ਕਰਾਉਣਾ ਸੀ ਮਜੀਠੀਆ ਸਾਹਿਬ ਜਿਹੜਾ ਮੁੱਖ ਮੰਤਰੀ ਦੀ ਕਿਹੜੀ ਵਜ੍ਹਾ ਨਾਲ ਹੋਈ ਹੈ ਭਰਾ ਪਤਾ ਨਹੀਂ ਹੋਰ ਬਹੁਤ ਖਤਰਨਾਕ ਗੱਲ ਹੋ ਗਈ ਹੈ। ਧੁੱਖਾ ਨਾ ਫਤੇਜੜ ਸਾਹਿਬ ਮੰਤਰੀ ਦੀ ਭਾਗਤ ਸਾਹਿਬ ਮੁੱਖ ਆਪ ਹੀ ਲੈਂਦੇ ਤੇ ਪਤਾ ਨਹੀਂ ਲੱਗਦਾ। ਮਜੀਠੀਆ ਸਾਹਿਬ ਫਤੇਜੜ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਤੁਹਾਡੇ ਤੁਸੀਂ ਕਿਹਾ ਬਿਆਨ ਵੀ ਲਿੱਤੇ ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈਗਾ। ਬ੍ਰਦਰ ਆ ਯੂ ਤੁਸੀਂ ਜੱਜ ਸਾਹਿਬ ਵੀ ਜਦ ਲਿਖ ਰਹੇ ਹਿਊਮਨ ਰਾਈਟਸ ਵਾਇਲੇਸ਼ਨਸ ਹੈ ਤੇ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ। ਉਹਨਾਂ ਨੇ ਸਾਫ਼ ਕਿਹਾ ਏ कि जिन्ना ने कीती है ओना नु सजा मिले कि गां किसे और नाल ना, ना होवे क्योंकि जुडिशियल कस्टडी है ਤੁਸੀਂ ਪੁਲਿਸ ਕਸਟਡੀ ਚ ਨਹੀਂ ਕਰ ਸਕਦੇ ਤੁਸੀਂ ਜੋ ਅੱਜ ਕੱਲ ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤੇ ਆ ਤੇ ਜੇ ਪੁਲਿਸ ਕਸਟਡੀ ਚ ਨਹੀਂ ਤੇ ਤੁਸੀਂ ਜੱਜ ਸਾਹਿਬ ਦੀ ਕਸਟਡੀ ਚ ਇਹ ਲੋਕ ਕਿਵੇਂ ਆਉਦਾ ਤੁਰਵਰਤੋ ਕਰ ਸਕਦੇ ਤੁਹਾਨੂੰ ਉਮੀਦ ਆ ਵੀ ਜਸਟਿਸ ਮਿਲੂਗਾ ਉਮੀਦ ਤੇ ਜੀਉਂਦੇ ਆ ਸਾਰੇ ਮੈਂ ਤਾਂ ਬੁਰੀ ਆਸ ਆ ਮੈਨੂੰ ਹਮੇਸ਼ਾ ਮਿਲਿਆ ਕੋਟਾ ਤੂੰ ਤੇ ਲੈ ਕੇ ਲਗਾ ਇਹਨਾਂ ਅਫਸਰਾਂ ਨੂੰ ਮੈਂ एक्सपोज ਕਰਕੇ सस्पेंड करा के डिस्मिस कराण तक जाऊंगा अच्छा एसवाईएल दी मीटिंग ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨਲ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ ਨਾਲ ਵਾਟਰ ਰਿਸੋਰਸ ਦੇ ਜਿਹੜੇ ਸੈਕਟਰੀ ਵੀ ਨਾਲ ਮੌਜੂਦ ਸਨ ਕਿਸ ਤਰੀਕੇ ਨਾਲ ਦੇਖਦੇ ਕਿ ਵਾਕਈ ਕੱਲ ਕਿਸਾਨਾਂ ਨੇ ਉੱਥੇ ਜਾਮ ਵੀ ਲਾਤਾ ਪਹਿਲੀ ਵਾਰ ਹੋਇਆ ਕਿ ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ ਸਰਚੀਫ ਮਿਨਿਸਟਰ ਨੀਡਸ ਟੂ ਰਿਜ਼ਾਈਨ ਮੁੱਖ ਮੰਤਰੀ ਅਸਤੀਫਾ ਦੇਵੇ ਕਿਉਂਕਿ ਅੱਜ ਉਸ ਗੱਲ ਤੇ ਮੋਰ ਲੱਗ ਗਈ ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ ਪਾਣੀ ਪੰਜਾਬ ਦਾ ਪੰਜਾਬ ਨੇ ਦੇਣਾ ਹੀ ਨਹੀਂ ਔਰ ਜੇ ਅੱਜ ਆਈ ਹੈ ਟੀਮ ਤੇ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ ਇਹਨਾਂ ਦੇ ਰਾਜ ਸਭਾ MP ਦੇ ਕੇਜਰੀਵਾਲ ਸਾਹਿਬ ਦੇ ਚਿਹਤੇ ਦੇ ਉਹਨਾਂ ਬਿਆਨਾਂ ਤੇ ਮੋਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਭਗਵੰਤ ਮਾਨਵੀ ਇਹ ਕਹਿੰਦਾ ਭਰਾ ਤਾਂ ਠੀਕ ਆ ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਐ ਤੋਂ ਤਾਂ ਸਪਸ਼ਟੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ ਪੰਜਾਬ ਦੇ ਹੁੰਦਿਆ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਪੇਜ ਕੇ ਕਪੂਰੀ ਦੇ ਮੋਰਚੇ ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ ਜਿੱਥੇ ਲੋਕਾਂ ਨੂੰ ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ ਅਸੀਂ ਦੋਵੇਂ ਗਏ ਸਾਰੀ ਉੱਥੇ ਰੈਵਨਿਊ ਡਿਪਾਰਟਮੈਂਟ ਗਿਆਨ ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ ਤੇ ਤੁਸੀਂ ਪਾਣੀ ਦਾ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ ਰੋਜ਼ ਇਹਦੇ ਤੇ 100 ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰਦੇ ਨਾ ਸੈਕਟਰੀ ਤੋਂ ਪਹਿਲਾਂ ਸੌ ਸਟੱਡੀ ਤੋਂ ਹੋ ਗਈ ਹੈ ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਹੈ ਚਾ ਵਾਟੇ ਦ ਸਟੱਡੀ ਨੀਡ ਪਰ ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ ਮੈਨੂੰ ਲੱਗਦਾ ਕੇਜਰੀਵਾਲ ਨੇ ਕਹੀ ਦਿੱਤਾ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣਾ ਤੇ ਇਸ ਗੇਪ ਤੇ ਸਹਿਮਤ ਹੋਈ ਜਾ ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ ਕਿਉਂਕਿ ਉਹਨੇ ਦਿੱਲੀੋਂ ਇਲੈਕਸ਼ਨ ਆਪਣਾ ਹਰਿਆਣੇ ਤੋਂ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਸਾਹਿਬ ਦਾ ਜਾ ਜਨਮ ਭੂਮੀ ਹਰਿਆਣਾ ਅਕਾਲੀ ਦਲ ਨੇ ਕੀ ਔਰ ਪੰਜਾਬ ਤੋਂ ਪਾਣੀ ਹੈ ਨਹੀਂ ਪੰਜਾਬ ਨੇ ਦੇਣਾ ਨਹੀਂ ਅਕਾਲੀ ਦਲ ਲਾਅ ਐਂਡ ਆਰਡਰ ਦੀ ਅਗਲੀ ਸਟੇਜ ਕੀ ਖੜੀ ਕੀਤੀ ਜਾ ਰਹੀ ਹੈ ਲੈਸਟੈਂਡ ਕੀ ਹੈ ਸਰ ਉਹਨੇ ਤੇ ਇਸ ਤੋਂ ਬਾਅਦ ਕੀ ਹੋਏਗਾ ਜੀ ਤੁਹਾਨੂੰ ਪੁੱਛ ਲਿਆ ਜੀ ਤੇ ਮੋਛਾਰੀ ਉਹ ਕਿ ਰਾਮ ਜੀ ਕੌਨ ਸੀ ਰਮਾਇਣ ਪੁੱਛ ਲਿਓ ਹਾਲ ਮੇਰੇ ਜਾਤ ਮੇਰਾ ਕਿ ਹੋਣਗੇ ਮੈਂ ਉਹ ਪੁੱਛ ਰਿਹਾ ਮੈਂ ਕਹਾਣੀ ਨਹੀਂ ਮੈਂ ਪੁੱਛ ਰਿਹਾ ਮੇਰਾ ਵੀ ਇਸ ਤਰ੍ਹਾਂ ਹੈ ਸੁਖਬੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਹੈ ਮੈਂ ਤੁਹਾਨੂੰ ਕਹਿ ਰਿਹਾ ਜ਼ਮੀਨ ਅਸੀਂ ਵਾਪਸ ਕਰਤੀ ਐ ਐਸਵਾਈਐਲ ਦੀ ਵਿਧਾਨ ਸਭਾ 'ਚ ਇੱਕ ਵਾਰੀ ਨਹੀਂ 100 ਵਾਰੀ ਸਰਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਸਟੇਟ ਕਲੀਅਰ ਕਰਤਾ ਪਾਣੀ ਪੰਜਾਬ ਕੋਲ ਹੈ ਨਹੀਂ ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ ਤਾਂ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਤੋਂ ਐਕਸਪੋਜ਼ ਹੋ ਰਹੀਆਂ ਨੇ ਸਰਕਸਾ ਨਾਲ ਤੇ ਵੀ ਕੱਲ ਲਾਠੀ ਚਾਰਜ ਹੋਇਆ। ਆਈ ਕੰਡੈਮ ਜੀ ਉਸ ਕੱਲ ਨੂੰ ਮੈਂ ਕੰਡੈਮ ਕਰਦਾ। ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਆ ਚਾਹੇ ਨੌਜਵਾਨੀ ਆ ਚਾਹੇ ਮੁਲਾਜ਼ਮ ਨੇ ਉਹਨਾਂ ਨੂੰ ਹੁਣ ਤਾਂ ਸਮਝ ਆ ਜਾਣਾ ਚਾਹੀਦਾ ਕਿ ਭਾਈ ਬਦਲਾਅ ਤੇ ਤੁਹਾਡੇ ਨਾਲ ਹੋ ਕੀ ਰਿਹਾ। ਜਿਹੜਾ ਗੈਂਗਸਟਰ ਤੋਂ ਵਾਰ ਵਾਲਾ ਚੱਲ ਰਿਹਾ ਉਸ ਨੂੰ ਲੈ ਕੇ ਕਿਤੇ ਵੀ ਡੀਜੀਪੀ ਦੇ ਨਾਲ ਕਈ ਸੀਨੀਅਰ ਅਧਿਕਾਰੀਆਂ ਨੇ ਮੀਟਿੰਗ ਕੀਤੀ ਵੀ ਸਾਡੇ ਬੱਚੇ ਬਾਹਰ ਸੈਟਲ ਨੇ ਉਹਨਾਂ ਨੂੰ ਮਰਉਣ ਦੀ ਤਿਆਰੀ ਹੈ ਤਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਗੈਂਗਸਟਰ। ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ। ਹਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ ਕੰਪਰਮਾਈਜ਼ ਡੀਜੀਪੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਹੈ ਪੰਜਾਬ ਨੂੰ ਲਾਅ ਐਂਡ ਆਰਡਰ ਤੇ ਦੇਣ ਤੇ ਫੇਲ ਹੋ ਗਿਆ ਕੱਲ ਦੇ ਮੌਨਟਰ ਨੇ ਸਾਬਤ ਕਰਤਾ ਰੋਜ਼ ਤਾਂ ਕਤਲ ਹੋ ਰਿਹਾ ਹੈ